ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਹਾਂ।
ਹੱਥ ਜੋੜ ਕੇ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਵਧੀਆ ਜੀ।
ਹਾਂਜੀ, ਇੱਕ ਬੋਲਣ।
ਅੰਮ੍ਰਿਤਸਰ।
ਇਹ ਸਾਡਾ ਵੀਰ ਆ ਜੀ ਮਨਪ੍ਰੀਤ, ਜੋ ਕਿ ਤਕਰੀਬਨ ਹੋ ਗਏ ਇਹਨੂੰ ਵੀਰੇ ਨੂੰ ਸਾਡੇ ਕੋਲ ਚਾਰ ਕੁ ਮਹੀਨੇ ਦੇ ਕਰੀਬ ਹੋ ਗਿਆ ਹਨਾ ਮਸ਼ਹੂਰ, ਚਾਰ ਕੁ ਮਹੀਨੇ ਹੋ ਗਏ ਹਨਾ, ਚਾਰ ਕੁ ਮਹੀਨੇ ਹੋ ਗਏ। ਇਹਦੇ ਵੀਰ ਦੇ ਦਿਨ ਰਾਤ ਸੰਗਲ ਲੱਗੇ ਰਹਿੰਦੇ ਸੀਗੇ, ਦੋ ਲੱਤ ਨੂੰ ਦੋ ਹੱਥਾਂ ਨੂੰ। ਤੇ ਗੁਰੂ ਰਾਮਦਾਸ ਜੀ ਪਾਤਸ਼ਾਹ ਦੀ ਕਿਰਪਾ ਦੇ ਤੁਹਾਡੀਆਂ ਅਸੀਸਾਂ ਦੁਆਵਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਤੀਹ ਪੈਂਤੀ ਪਰਸੈਂਟ ਬਿਲਕੁਲ ਠੀਕ ਆ ਵੀਰ। ਅੱਜ ਅਸੀਂ ਸ਼ਾਮ ਸਵੇਰੇ ਨੂੰ ਗੇੜਾ ਵੀ ਦਵਾਉਂਦੇ ਹਾਂ, ਮੰਜੇ ਤੇ ਵੀ ਵਧੀਆ ਠੀਕ ਠਾਕ, ਰੋਟੀ ਪਾਣੀ ਬਿਲਕੁਲ ਠੀਕ ਠਾਕ ਰਿਹਾ ਖਾ ਰਿਹਾ ਵਾ। ਤੇ ਤੁਹਾਡੇ ਅੱਗੇ ਬੇਨਤੀ ਸੀ ਸਾਰੀ ਸੰਗਤ ਨੂੰ ਵੀ ਆਪਾਂ ਦੋ ਦਿਨ ਪਹਿਲਾਂ ਵੀ ਮੈਂ ਤੁਹਾਨੂੰ ਬੇਨਤੀ ਕੀਤੀ ਸੀਗੀ ਵੀ ਜਿਵੇਂ ਆਪਣੇ ਹਾਲ ਬਣਿਆ ਹੋਇਆ ਵਾ, ਜਿਹਦੇ ਵਿੱਚ ਤਕਰੀਬਨ ਵੀਹ ਦੇ ਕਰੀਬ ਪਰਿਵਾਰ ਦੇ ਮੈਂਬਰ ਰਹੇ ਨੇ ਇਸ ਜਗ੍ਹਾ ਦੇ ਵਿੱਚ, ਆਪਣੇ ਘਰ ਦੇ ਵਿੱਚ, ਜਿਵੇਂ ਮਨਪ੍ਰੀਤ ਆ ਜਾਂ ਹੋਰ ਸਾਡੇ ਕੋਲ ਦੋ ਤਿੰਨ ਚਾਰ ਦੇ ਕਰੀਬ ਲਵਾਰਸ ਵੀਰ ਨੇ, ਜਿਨ੍ਹਾਂ ਦਾ ਹਜੇ ਤੱਕ ਉਹਨਾਂ ਦਾ ਪਰਿਵਾਰਾਂ ਦਾ ਮੈਂਬਰ ਨਹੀਂ ਪਤਾ ਲੱਗਿਆ ਪਰਿਵਾਰਾਂ ਦਾ। ਜਿਵੇਂ ਮਨਪ੍ਰੀਤ ਮਨਪ੍ਰੀਤ ਦਾ ਤਾਂ ਚਲੋ ਮੈਂਟਲੀ ਅਪਸੈਟ ਸੀਗਾ ਵਿਚਾਰਾ। ਅਮਨ ਆ ਵੀਰਾ, ਸਤਾਰਾਂ ਕੁ ਸਾਲ ਦੀ ਏਜ ਆ ਉਹਦੀ, ਉਹਦੇ ਹਜੇ ਪਰਿਵਾਰ ਦਾ ਪਤਾ ਨਹੀਂ ਲੱਗਿਆ। ਜਾਂ ਭਰਤ ਆ ਵੀਰਾ ਦਿੱਲੀ ਤੋਂ ਦੱਸਦਾ ਸੀਗਾ, ਉਹਦਾ ਹਜੇ ਤੱਕ ਪਰਿਵਾਰ ਦਾ ਪਤਾ ਨਹੀਂ ਲੱਗਿਆ। ਤੇ ਬੇਨਤੀ ਆ ਵੀ ਜਿਵੇਂ ਆਪਣੇ ਲੈਂਟਰ ਦੇ ਉੱਪਰ ਆਪਾਂ ਲੈਂਟਰ ਪਾਉਣਾ ਚਾਹੁੰਦੇ ਆ, ਬਾਰਾਂ ਕੁ ਸੌ ਸਕੁਅਰ ਫੁੱਟ ਆ, ਜਿਵੇਂ ਇਹ ਵੀਹ ਕੁ ਪਰਿਵਾਰ ਦੇ ਮੈਂਬਰ ਸਾਡੇ ਕੋਲ ਰਹਿ ਰਹੇ ਨੇ, ਇਸ ਤਰ੍ਹਾਂ ਹੀ ਬੇਨਤੀ ਹੈ ਵੀ ਕੋਈ ਲਵਾਰਸ ਸੜਕ ਤੇ ਨਾ ਰਹੇ ਜਾਂ ਕਿਸੇ ਦੇ ਵਿਚਾਰੇ ਦੇ ਕੀੜੇ ਨਾ ਪੈਣ ਜਾਂ ਕਿਸੇ ਤਰ੍ਹਾਂ ਦਾ ਕੋਈ ਦਿਮਾਗੀ ਅਪਸੈਟ ਨਾ ਹੋਵੇ। ਜਿਵੇਂ ਰਾੜਾ ਸਾਹਿਬ ਤੋਂ ਲਿਆਂਦੇ ਸੀ ਦੋ ਵੀਰ, ਜਿਵੇਂ ਸੋਮਪਾਲ ਵੀਰੇ, ਸੋਮਪਾਲ ਠੀਕ ਆ ਹੁਣ ਵੀਰੇ? ਜਿਵੇਂ ਸੋਮਪਾਲ ਵੀਰਾ ਵਾ, ਇਹਦੀ ਵੀ ਦਵਾਈ ਚੱਲਦੀ ਆ, ਵਿੱਚ ਲੈਟਰਿਨ ਬਾਥਰੂਮ ਹਰ ਵੇਲੇ ਰਹਿੰਦਾ ਸੀ, ਹੁਣ ਬਿਲਕੁਲ ਠੀਕ ਠਾਕ ਆ ਮਹਾਰਾਜ ਦੀ ਕਿਰਪਾ ਨਾਲ। ਤੇ ਇਹਨਾਂ ਵੀਰਾਂ ਨੂੰ ਦੇਖਦੇ ਹੋਏ ਤੁਸੀਂ ਇਹ ਸੋਚਣਾ, ਜਿਵੇਂ ਇਹ ਵੀਰਾਂ ਦਾ ਇਲਾਜ ਚੱਲ ਰਿਹਾ ਬਿਲਕੁਲ ਠੀਕ ਨੇ। ਤੁਸੀਂ ਇਹਦੀ ਵੀਡੀਓ ਦੇਖੀ ਆ, ਵੀਹ ਕੁ ਦਿਨ ਪਹਿਲਾਂ ਲਿਆਂਦਾ ਸੀ, ਜੋ ਕਿ ਪੈਰ ਜਮਾਂ ਬਹੁਤ ਜ਼ਿਆਦਾ ਖਰਾਬ ਸੀਗੇ, ਹੱਥ ਪੈਰ ਉਵੇਂ ਹੀ ਰੋਟੀ ਖਾਈ ਜਾਣੀ, ਇਹਨੂੰ ਬਿਲਕੁਲ ਹੱਥਾਂ ਦਾ ਪਤਾ ਨਹੀਂ ਸੀ ਵੀ ਹੱਥ ਕਿਵੇਂ ਰੋਟੀ ਪਾਣੀ ਖਾ ਰਿਹਾ ਵਾਂ। ਤੇ ਇਹ ਵੀਰ ਇਹ ਰੋਡ ਤੋਂ ਲਿਆਂਦਾ ਚੱਕ ਕੇ ਰਾੜਾ ਸਾਹਿਬ ਤੋਂ। ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਦੱਸਿਆ ਕਰਿਆ, ਚਲੋ ਜਿੰਨੀ ਉਹਨਾਂ ਦੀ ਹਿੰਮਤ ਸੀ ਉਹ ਸੇਵਾ ਸੁਵਾ ਕਰਦੇ ਰਹੇ ਹਨਾ। ਕਿਉਂਕਿ ਜੋ ਜਦੋਂ ਕੁਝ ਅਸਥਾਨ ਨਹੀਂ ਹੁੰਦਾ, ਜਗ੍ਹਾ ਨਹੀਂ ਬਣੀ ਹੁੰਦੀ, ਤਾਂ ਕੋਈ ਵੀ ਸੇਵਾ ਕਰਕੇ ਰਾਜੀ ਨਹੀਂ ਹੁੰਦਾ। ਉਹਨੂੰ ਇਹ ਹੁੰਦਾ ਯਾਰ ਮੈਂ ਅੱਜ ਨਿਭਾ ਦੂੰਗਾ ਇਹਨੂੰ, ਉਸ ਤੋਂ ਬਾਅਦ ਹੋ ਇਹਦਾ ਕੀ ਹੋਊਗਾ ਹਨਾ। ਚਲੋ ਵੀਰਾਂ ਦਾ ਧੰਨਵਾਦ, ਉਹਨਾਂ ਨੇ ਸਹਿਯੋਗ ਦਿੱਤਾ, ਵੀਰਾ ਇਹ ਆਇਆ। ਤੇ ਜਿਵੇਂ ਇਹ ਵੀਹ ਪਰਿਵਾਰ ਦੇ ਸਾਡੇ ਕੋਲ ਪਰਿਵਾਰ ਦੇ ਵਿੱਚ ਮੈਂਬਰ ਰਹਿ ਰਹੇ ਨੇ, ਇਸ ਤਰ੍ਹਾਂ ਹੀ ਆਪਾਂ ਉੱਪਰ ਹੋਰ ਬਣਾਉਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਕੋਈ ਸੜਕ ਤੇ ਨਾ ਰੋਲੇ ਮੇਰਾ ਵੀਰ ਭਰਾ। ਤੇ ਆਪਣੇ ਕੋਲੇ ਮੈਂ ਆਪਾਂ ਵੀਡੀਓ ਪਾਈ ਸੀਗੀ ਰੇਤਾ ਸੀਮੈਂਟ ਬਜਰੀ ਲਈ। ਚਲੋ ਇੱਕ ਅੰਕਲ ਨੇ ਸਾਨੂੰ ਸੀਮੈਂਟ ਦੀਆਂ ਪੰਦਰਾਂ ਸਤਾਰਾਂ ਬੋ ਪੰਦਰਾਂ ਬੋਰੀਆਂ ਸੀਮੈਂਟ ਦੀਆਂ ਭੇਜਤੀਆਂ, ਤੇ ਇੱਕ ਵੀਰ ਨੇ ਦੋ ਸੈਂਕੜੇ ਰੇਤੇ ਦੇ ਭੇਜਤੇ, ਇੱਕ ਵੀਰ ਨੇ ਸਾਡੇ ਕੋਲੇ ਬਜਰੀ ਦੀ ਸੇਵਾ ਭੇਜਤੀ। ਚਲੋ ਇਸ ਤਰ੍ਹਾਂ ਹੀ ਆਪਣਾ ਥੋੜ੍ਹਾ ਥੋੜ੍ਹਾ ਹੋਰ ਉਪਰਾਲੇ ਦੀ ਲੋੜ ਆ। ਜਿਵੇਂ ਆਪਾਂ ਨੂੰ ਤਕਰੀਬਨ ਛੇ ਸੈਂਕੜੇ ਆਪਾਂ ਨੂੰ ਬਜਰੀ ਚਾਹੀਦੀ ਆ, ਜਿਹਦੇ ਦੋ ਸੈਂਕੜੇ ਆਪਣੇ ਕੋਲੋਂ ਆ ਗਏ ਤੇ ਚਾਰ ਸੈਂਕੜੇ ਆਪਾਂ ਨੂੰ ਬਜਰੀ ਹੋਰ ਚਾਹੀਦੀ ਆ, ਤੇ ਰੇਤਾ ਵੀ ਤਕਰੀਬਨ ਚਾਰ ਪੰਜ ਸੈਂਕੜੇ ਆਪਾਂ ਨੂੰ ਹੋਰ ਚਾਹੀਦਾ ਵਾ। ਤੇ ਮਿਸਤਰੀ ਤੋਂ ਐਸਟੀਮੇਟ ਲਵਾਇਆ ਸੀ, ਉਹ ਕਹਿੰਦੇ ਵੀਹ ਅਠਾਰਾਂ ਤੋਂ ਵੀਹ ਬਾਈ ਹਜ਼ਾਰ ਇੱਟ ਆਪਣੀ ਲੱਗ ਜਾਣੀ ਆ। ਵੀ ਚਲੋ ਉਹ ਵੀ ਸਾਨੂੰ ਇੱਕ ਵੀਰ ਨੇ ਕਿਹਾ ਵੀ ਤੁਹਾਨੂੰ ਦਸ ਹਜ਼ਾਰ ਇੱਟ ਦੀ ਸੇਵਾ ਭੇਜਾਂਗੇ। ਦਸ ਹਜ਼ਾਰ ਦੀ ਇੱਟ ਆਪਣੇ ਕੋਲ, ਦਸ ਹਜ਼ਾਰ ਇੱਟ ਆਪਣੇ ਕੋਲ ਹੋਰ ਆ ਜਾਣੀ ਹੈ, ਕੱਲ੍ਹ ਜਾਂ ਪਰਸੋਂ ਨੂੰ ਆ ਜੂ, ਸ਼ਾਇਦ ਅੱਜ ਆ ਜਾਵੇ, ਹਨਾ। ਤੇ ਵੀਰਾਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਸਾਡਾ ਸਹਿਯੋਗ ਦੇਵੋ ਤਾਂ ਕਿ ਜਿਵੇਂ ਇਹ ਵੀਰ ਸੜਕਾਂ 'ਤੇ ਰੁਲਦੇ ਸੀਗੇ, ਅੱਜ ਆਪਦੀ ਜ਼ਿੰਦਗੀ ਵਧੀਆ ਸੁਖਾਲੀ ਜੀ ਰਹੇ ਨੇ, ਇਸ ਤਰ੍ਹਾਂ ਹੀ ਉਹਨਾਂ ਵੀਰਾਂ ਭਰਾਵਾਂ ਦੀ ਸੇਵਾ ਤੇ ਕੇਅਰ ਹੋ ਜਾਵੇ, ਕੋਈ ਰੁਲੇ ਨਾ ਸੜਕ ਤੇ। ਮੇਰਾ ਵੀਰ ਮੂੰਹ ਉੱਪਰ ਨੂੰ ਚੱਕਿਆ ਕਰ ਬਈ, ਨੀਵਾਂ ਪਾ ਕੇ ਰੱਖ ਦੋ। ਕਹਿ ਦੇ, ਕਹਿ ਸਾਨੂੰ ਰੇਤਾ ਬਜਰੀ ਚਾਹੀਦੀ ਹੈ ਵੀਰੋ, ਬੋਲਦੇ ਨਹੀਂ। ਚਲੋ ਇਹਨਾਂ ਸੋਝੀ ਨਹੀਂ ਇਹਨੂੰ, ਹਨਾ ਜੀ, ਕਿਉਂਕਿ ਇੱਕ ਪੰਜਾਬੀ ਨਹੀਂ ਹੈਗਾ ਵੀਰਾ ਤੇ ਪੰਜਾਬ ਤੋਂ ਬਾਹਰ ਆ ਜੀ। ਤੇ ਬੇਨਤੀ ਆ ਵੀ ਤੁਹਾਨੂੰ ਇਹਨਾਂ ਵੀਰਾਂ ਭਰਾਵਾਂ ਨੂੰ ਦੇਖਦੇ ਹੋਏ ਯਾਰ ਤੁਸੀਂ ਹਨਾ ਜ਼ਰੂਰ ਉਪਰਾਲਾ ਕਰਨਾ। ਬੇਨਤੀ ਆ ਵੀ ਰੇਤਾ, ਸੀਮੈਂਟ, ਬਜਰੀ ਤੇ ਸਰੀਏ ਦੀ ਬਹੁਤ ਜ਼ਿਆਦਾ ਲੋੜ ਆ ਆਪਾਂ ਨੂੰ, ਇਹ ਚਾਰੇ ਚੀਜ਼ਾਂ ਦੀ ਲੋੜ ਆ। ਚਲੋ ਮਿਸਤਰੀ ਨਾਲ ਵੀ ਹੋ ਜੂਗੀ, ਉਹ ਮਿਸਤਰੀ ਵੀ ਆ ਕੇ ਲੱਗ ਜਾਣਗੇ, ਆਪਾਂ ਸ਼ੁਰੂ ਕਰੀਏ ਸ਼ੁਰੂਆਤ ਇਸ ਚੀਜ਼ ਦੀ। ਤੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਆਪਾਂ ਸ਼ੁਰੂਆਤ ਕਰਾਂਗੇ, ਕਿਉਂਕਿ ਆਪਾਂ ਇਹ ਕਹਿੰਦੇ ਵੀ ਆਪਣੇ ਕੋਲ ਰੇਤਾ, ਸੀਮੈਂਟ, ਬਜਰੀ ਤੇ ਇੱਟ ਆ ਜਾਵੇ ਹਨਾ ਪਹਿਲਾਂ, ਉਸ ਤੋਂ ਬਾਅਦ ਆਪਾਂ ਮਿਸਤਰੀ ਲਾਵਾਂਗੇ, ਤੁਹਾਨੂੰ ਦੱਸਿਆ ਜਾਊ ਆਪਾਂ ਜਦੋਂ ਨੀਂਹ ਆਪਾਂ ਧਰਾਂਗੇ ਇਸ ਚੀਜ਼ ਦੀ। ਤੇ ਤੁਹਾਡੇ ਮੂਹਰੇ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਉਣਾ। ਜੇ ਆਪਾਂ ਸੇਵਾ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਇੱਕ ਰੁਪਈਆ ਵੀ ਦੇਵੋ, ਸਾਨੂੰ ਰੁਪਈਆਂ ਦੀ ਲੋੜ ਨਹੀਂ, ਸਾਨੂੰ ਸੀਮੈਂਟ, ਰੇਤਾ, ਬਜਰੀ ਦੀ ਲੋੜ ਆ ਤੇ ਸਰੀਏ ਦੀ ਲੋੜ ਆ। ਵੀਰੋ ਤੁਸੀਂ ਧਿਆਨ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।